ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਇਹ ਗੱਲਬਾਤ ਕਰ ਲਈਏ ਨਾ, ਬਾਈ ਕੋਲੇ ਟੋਟਲ ਛੇ ਨਗ ਦਿਖਾ ਦਾਂਗੇ। ਇੱਕ ਬੱਛੀ ਤਾਜੀ ਸੂਈ, ਦੰਦਾਂ 'ਚ ਬਾਈ ਕਹਿੰਦਾ ਹੋ ਸਕਦਾ ਦੁੱਗੀ ਜਾਂ ਖੀਰੀ ਆ, ਤੇ ਦੋ ਆ ਮੱਝਾਂ ਦਿਖਾ ਦਾਂਗੇ ਤਿਆਰ ਦੁੱਧ ਵਾਲੀਆਂ, ਇੱਕ ਹੁੰਦਾ ਕਹਿਣ ਵਾਲਾ ਤੇ ਇੱਕ ਹੁੰਦਾ ਸੱਜਣੋ ਤਿਆਰੀ ਵਾਲਾ, ਤੇ ਤਿੰਨ ਦਿਖਾ ਦਾਂਗੇ ਕੱਟੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ ਨਾਮ ਹੈ।
ਹਾਂਜੀ, ਉਨਾਨਵੇਂ। ਹਾਂਜੀ,
ਹਾਂ, ਨਾਮ ਮੇਰਾ ਬਲਵਿੰਦਰ ਸਿੰਘ ਆ, ਪਿੰਡ, ਹਾਂ ਜੀ, ਪਿੰਡ ਕਰਤਾਰਪੁਰ ਜੀ, ਜ਼ਿਲ੍ਹਾ ਪਟਿਆਲਾ, ਨੇੜੇ ਬਲਵੇੜਾ ਰਹਿ ਜਾਂਦਾ ਜੀ ਆਪਣੇ।
ਬਲਵਿੰਦਰ ਸਿੰਘ ਬਿੰਦਾ। ਠੀਕ ਹੈ ਜੀ, ਠੀਕ ਹੈ ਗੱਲ,
ਹਾਂਜੀ, ਕਈ ਦਰਸ਼ਕ ਪੁੱਛਦੇ ਨੇ ਵੀ ਕਿੱਥੇ ਪੈ ਗਿਆ ਜੀ।
ਠੀਕ ਹੈ ਗੱਲ, ਠੀਕ ਹੈ ਗੱਲ।
ਚੀਕੇ ਰੋਡ ਤੇ ਬਲਵੇੜਾ ਪੈਂਦਾ, ਜਦੋਂ ਆਪਾਂ ਪਟਿਆਲੇ ਤੋਂ ਚੀਕੇ ਰੋਡ ਤੇ ਆਉਂਦੇ, ਸਮਾਣੇ ਤੋਂ ਆਈਏ ਤਾਂ ਆਪਾਂ ਨਵੇਂ ਗਾਉਂ ਬਲਵੇੜਾ।
ਜੇ ਗੱਲਬਾਤ ਜੇ ਗੱਲਬਾਤ ਕਰ ਲਈਏ ਬਈ, ਹਰਿਆਣਾ ਆਪਾਂ ਨੂੰ ਮੇਰੇ ਖਿਆਲ ਸਾਹਮਣੇ ਹੀ ਆ ਗਿਆ।
ਹਾਂਜੀ, ਬਿਲਕੁਲ ਆਪਣੇ ਸਾਹਮਣੇ ਦੋ ਕਿੱਲੇ ਹਟਵਾਂ ਹਰਿਆਣੇ ਤੇ ਬਾਰਡਰ ਤੇ ਪੈਂਦੇ ਆਪਾਂ ਲਾਸਟ।
ਇਹ ਮੰਨ ਸਕਦੇ ਹੋ ਵੀ ਪੰਜਾਬ ਦਾ ਯਾਰਾ ਲਾਸਟ ਘਰ ਆ ਜਿੱਥੇ ਮੈਂ ਖੜਾ ਹਨਾ, ਲਾਸਟ ਪਿੰਡ ਤੇ ਲਾਸਟ ਮਕਾਨ ਆ ਪੰਜਾਬ ਦਾ, ਨਾਲ ਹੀ ਹਰਿਆਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਲਾਸਟ ਮੈਂ। ਹਾਂਜੀ,
ਤੇ ਕੱਟੀਆਂ ਬਾਈ ਕੋਲ ਹਰਿਆਣੇ ਦੀਆਂ ਹੁੰਦੀਆਂ ਤੇ ਮੱਝਾਂ ਵੀ ਚੰਗੀ ਕੁਆਲਿਟੀ ਦੀਆਂ ਤਕਰੀਬਨ ਤਕਰੀਬਨ।
ਮੱਝਾਂ ਵੀ ਆਪਣੇ ਹਰਿਆਣੇ ਦੀਆਂ ਹੀ ਸਾਰੀ ਟੋਟਲ ਆਪਣੇ ਕੋਲ।
ਤੇ ਸ਼ੁਰੂਆਤ ਕਰ ਲਾਂਗੇ ਇੱਕ ਨੰਬਰ ਤੋਂ।
ਹਾਂਜੀ,
ਉਧਰਲੇ ਬੰਨੇ ਮਾਰਦੇ ਗਰੀ ਕੈਮਰਾ ਲੈ ਤੋਰ ਲੱਭੂ ਖੋਲ ਕੇ, ਫਿਰ ਤੋਰਦੇ ਤੋਰਦੇ। ਕਿੰਨੀ ਕੁ ਉਮਰ ਆ ਬਾਈ ਉਹ ਕੱਟੀ ਦੀ?
ਉਹ ਸਾਲ ਦੀ ਹੋ ਗਈ ਕੱਟੀ, ਇੱਕ ਸਾਲ ਦੀ ਆ ਕੱਟੀ।
ਇੱਕ ਸਾਲ ਦੀ। ਸਾਮੀ ਸੁਮੀ ਬੜੀ ਚੰਗੀ ਆ ਨਾ।
ਕੱਟੀ ਐ ਸਾਂਭ ਜੀ, ਪੂਰੀ ਸੰਭੀ ਆ ਜੀ ਕੱਟੀ।
ਆ ਸਾਂਭ ਸੰਭਾਲ ਆ ਗਈ ਫੁੱਲ,
ਹਾਂਜੀ, ਕਿ ਸਾਂਭ ਉਧਰ ਹੈ ਹੀ ਬਹੁਤ ਵਧੀਆ ਏਰੀਆ। ਸਿੰਗੀ ਦੇਖੋ ਕੱਟੀ, ਜਮਾ ਉਂਗਲ ਵੀ ਨਹੀਂ ਹਰ ਬੂਥੀ।
ਤੇ ਬਾਕੀ ਸਿੰਗੀ ਆ ਗਈ ਜਮਾ ਛੋਟੀ ਕਹਿ ਲਈਏ, ਬਿਲਕੁਲ ਬੰਦ ਸਿੰਗ ਦੀ ਆ ਗਈ, ਸੁਭਾਅ ਦੀ ਆ ਗਈ ਜਮਾ ਠੰਡੀ ਸੀਲ।
ਹਾਂਜੀ,
ਥਣ ਬਾਈ ਕੱਟੀਆਂ ਦੇ ਸਿੰਗਲ ਚਾਰ ਚਾਰ ਹੀ ਨੇ।
ਚਾਰ ਚਾਰ ਜੀ, ਕਿਸੇ ਦੇ ਵੀ ਫੂਟ ਛਾਂਟ ਨਹੀਂ ਮਿਲੂਗੀ ਆਪਾਂ ਨੂੰ, ਸਿੰਗਲ ਚਾਰੇ ਥਣ ਹੀ ਮਿਲਣਗੇ ਆਪਾਂ ਨੂੰ।
ਠੀਕ ਹੈ ਗੱਲ, ਠੀਕ ਹੈ। ਹਾਂ ਬਾਈ ਕਹਿੰਦਾ ਥਣ ਨੇ ਜਿਹੜੇ ਸਿੰਗਲ ਚਾਰ ਚਾਰ ਹੀ ਨੇ, ਪਰ ਸੱਜਣੋ ਬਹੁਤ
ਹਾਂਜੀ, ਕੋਈ ਵੀ ਆਪਾਂ ਜੇ ਕਿਸੇ ਕੋਲ ਥਣ ਕਿਸੇ ਦਾ ਵੱਧ ਘੱਟ ਹੋਇਆ, ਆਪਾਂ ਜ਼ਿੰਮੇਵਾਰੀ ਹੈ ਇਸ ਚੀਜ਼ ਦੀ ਤਾਂ ਗਰੰਟੀ ਆ।
ਇਹ ਇੱਥੇ ਇੱਥੇ ਰੋਕ ਲਾ ਲੱਭੂ, ਮਾੜਾ ਜਿਹਾ ਰੋਕ ਲਾ, ਰੋਕ ਲਾ, ਰੋਕ ਲਾ, ਇੱਥੋਂ ਮਾਰ ਗੈਰੀ ਕੈਮਰਾ ਓਏ।
ਕੱਟੀ ਸ਼ਕਲ ਦੇਖੋ ਜੀ ਕਿੱਡੀ ਸੋਹਣੀ ਆ, ਬੂਥੀ ਦੇਖੋ ਕੱਟੀ ਦੀ ਕਿੱਡੀ ਸੋਹਣੀ ਕਿੱਥੇ।
ਨਸਲ ਨੁਸਲ ਕੱਟੀ ਚ, ਬਰੀਡ ਕੱਟੀ ਚ ਸੱਜਣੋ ਫੁੱਲ ਆ ਗਈ, ਬਣਨ ਵਾਲੀ ਚੀਜ਼ ਆ, ਬੜੀ ਕਮਾਲ ਦੀ ਕੱਟੀ ਆ, ਸਿੰਗ ਬਿਲਕੁਲ ਬੰਦ।
ਹਾਂਜੀ, ਪਾਲਣ ਵਾਲੀ ਕੱਟੀ ਆ ਜੀ, ਬਹੁਤ ਸੋਹਣੀ ਕੱਟੀ। ਪਿੱਠ ਪੂੜਾ ਦੇਖੋ ਕੱਟੀ ਦਾ ਬਹੁਤ ਸੋਹਣਾ ਜੀ।
ਠੀਕ ਹੈ ਗੱਲ।
ਥਣ ਐ ਚਾਰੇ ਕੱਲੇ ਕੱਲੇ ਆ ਜੀ।
ਇੱਕ ਗੱਲ ਹੋਰ ਦੱਸਦਾ ਮੈਂ, ਕੱਦ ਕਾਠ ਕੱਟੀ ਬਹੁਤ ਸੋਹਣਾ ਕਰ ਦੂਗੀ।
ਬਹੁਤ ਸੋਹਣਾ ਕੱਦ ਕਰੂਗੀ ਜੀ, ਅਜੇ ਸਾਲ ਦੀ ਹੋਈ ਆ, ਲਾ ਲਓ ਬੱਚਾ ਅਜੇ ਤਾਂ।
ਹਾਂ, ਕੱਦ ਕਾਠ ਚੰਗਾ ਕਰ ਜੂ।
ਹਾਂਜੀ,
ਤੇ ਇਹਨਾਂ ਦੇ ਮਾਵਾਂ ਦਾ ਦੁੱਧ ਕਿੰਨਾ ਕੁ ਆਈਡੀਆ ਜਾ ਬਾਈ ਇੱਕ?
ਵੀ ਵੇਖੋ ਆਪਾਂ ਕਹੀਏ ਜੀ ਆਪਣੇ ਕੋਲ ਪੰਦਰਾਂ ਲੀਟਰ ਤੋਂ ਲੈ ਕੇ ਜੀ ਬਾਰਾਂ ਲੀਟਰ ਤੱਕ ਮੱਝਾਂ ਦੇ ਦੁੱਧ ਦੀਆਂ ਕੱਟੀਆਂ ਵਾ।
ਹਾਂਜੀ, ਬਾਰਾਂ ਤੋਂ ਪੰਦਰਾਂ।
ਹਾਂਜੀ, ਐਵੇਂ ਕਹੀਏ ਜੀ ਅਠਾਰਾਂ ਵਾਲੀ ਆ, ਵੀਹ ਲੀਟਰ ਵਾਲੀ ਆ, ਨਾਰਮਲ ਘਰਾਂ ਦੀਆਂ ਕੱਟੀਆਂ ਜੀ।
ਠੀਕ ਹੈ ਗੱਲ, ਠੀਕ ਹੈ।
ਆਪਾਂ ਐਵੇਂ ਕਹੀਏ ਫਲਾਨੇ ਬਰੀਡਰ ਕੋਲ ਲਈ ਆ ਜੀ, ਇਹ ਬਰੀਡਰ ਦੀ ਆ ਜੀ।
ਪਰ ਇੱਕ ਗੱਲ ਤੁਹਾਨੂੰ ਸੱਜਣੋ ਇਹ ਦੱਸ ਦਣਾ, ਕਿਉਂਕਿ ਹਰਿਆਣੇ 'ਚ ਨਾ H H H L D B ਦਾ ਸੀਮਨ ਯੂਜ਼ ਹੁੰਦਾ।
ਹਾਂਜੀ, ਹਾਂ ਹੈ H L D B ਸੀਮਨ ਦੀਆਂ ਕੱਟੀ ਜਿਹੜੀਆਂ ਵੇਖੋ ਜੀ ਉੱਥੇ ਸਰਕਾਰੀ ਝੋਟੇ ਬਣੇ, ਉਹ ਵੀ ਬਹੁਤ ਵਧੀਆ ਜੀ। ਹੁਣ ਆ ਕੱਟੀ ਸਰਕਾਰੀ ਝੋਟੇ ਦੀ ਅਗਲੇ ਨੇ ਕਹਿ ਕੇ ਦਈ ਆ ਜੀ, ਕੋਈ ਅਗਲੇ ਨੇ ਝੋਟ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਉਹਦਾ ਇੱਕ ਨੰਬਰ ਵਾਲੀ ਦਾ ਰੇਟ ਕੀ ਰਹੂਗਾ?
ਉਹਦਾ ਰੇਟ ਪੈਂਤੀ ਹਜ਼ਾਰ ਰੁਪਈਆ ਜੀ।
ਇਹ ਕਰੀ ਉਰਲੇ ਬੰਨੇ ਆ ਕੱਟੀ, ਉਰਲੇ ਬੰਨੇ ਕਰਦੇ ਮਾੜੀ ਜੀ।
ਤੇ ਉਹ ਉਹ ਤੇ ਮਾਰਦੀ ਗਰੀ ਕੈਮਰਾ।
ਦੇਣ ਵਾਲੇ ਰੇਟ ਹੀ ਕਰਾਂਗੇ ਜੀ ਆਪਾਂ, ਕੋਈ ਇਹ ਨਹੀਂਗਾ ਵੀ ਉਹ 'ਚੋਂ ਬਸ ਸੂਟ ਛੱਪਾ ਹੋਊਗਾ।
ਠੀਕ ਆ ਗੱਲ, ਠੀਕ ਆ ਗੱਲ,
ਲੋਕ ਐ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਰੁਪਈਆ ਮੰਗੀ ਜਾਓ, ਫਿਰ ਉਹੀ ਦਸ ਦਸ ਹਜ਼ਾਰ ਰੁਪਈਆ ਪੰਜ ਪੰਜ ਹਜ਼ਾਰ ਰੁਪਈਆ ਘਟਣਾ, ਉਹ ਕੋਈ ਗਲਤ ਹੈ, ਠੀਕ ਹੈ ਨਾ।
ਠੀਕ ਆ ਗੱਲ। ਜਿਹੜਾ ਰੇਟ ਆ, ਰੇਟ ਤਕਰੀਬਨ ਫਿਕਸ ਫਿਕਸ ਜਿਹਾ ਰਹੂਗਾ।
ਹਾਂਜੀ, ਰੇਟ ਆਪਾਂ ਜੈਨੂਅਨ ਕਰਾਂਗੇ, ਫਿਕਸ ਜੇ ਰੇਟ ਕਰਾਂਗੇ ਜੀ।
ਇਹ ਕੱਟੀ ਦਾ ਮਿਲੂਗੀ ਸੱਜਣੋ ਪੈਂਤੀ ਦੀ, ਐਚ ਐਲ ਡੀ ਬੀ ਦੇ ਸੀਮਨ ਦੀ ਆ। ਤੇ ਹੁਣ ਮਾਰਦੇ ਗਰੀ ਦੋ ਨੰਬਰ ਵਾਲੀ ਤੇ ਕੈਮਰਾ।
ਹਾਂਜੀ, ਇਹ ਸਰਕਾਰੀ ਝੋਟੇ ਦੀ ਹੈ ਜੀ, ਆਪਾਂ ਸਰਕਾਰੀ ਦੀ ਕਹਿ ਕੇ ਦਿੱਤੀ ਮਾਲਕ ਨੇ, ਸਰਕਾਰੀ ਦੀ ਉਹ ਕਹਿ ਕੇ ਦਵਾਂਗੇ।
ਠੀਕ ਆ ਗੱਲ। ਹਾਂ, ਸਿੰਘ ਸੁੰਗ ਆ ਗਿਆ ਜਮਾ ਬੰਦ ਲੈ ਲੈ ਚੱਲ ਬੂਆ ਇਹਨੂੰ, ਸਿੰਘ ਗੋਲ ਕਰੂ।
ਹਾਂਜੀ, ਕਲਰ ਦੇਖੋ ਕੱਟੀ ਦਾ ਕਿੱਡਾ ਸੋਹਣਾ ਹੈ, ਲੰਬਾਈ ਕੱਟੀ ਦੀ ਦੇਖੋ ਕਿੰਨੀ ਆ, ਆਹ ਥਣ ਦੇਖਿਓ ਕੱਟੀ ਦਾ ਕਿੱਡਾ ਕੰਮ ਦਾ ਬਣਦਾ ਜੀ।
ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਚੜਾਈ ਵਾਲੀ ਕੱਟੀ ਬਣੂਗੀ ਉੱਤੋਂ। ਹਾਂ, ਇਹ ਬਾਈ ਕਿਵੇਂ ਹੋਊਗੀ ਦੰਦਾਂ 'ਚ?
ਦੰਦਾਂ ਹੀ ਦੁੱਗੀ ਆ ਜੀ, ਦੰਦ ਪੂਰੇ ਜੇ ਦੁੱਗਦੇ ਕੱਢ ਕੇ ਹੀ ਪੂਰੇ ਨਹੀਂ ਕਰੇ ਇਹਨੇ।
ਗੱਬ ਠੀਕ ਆ, ਮਤਲਬ ਚੱਕੇ ਵੇ ਆ।
ਹਾਂਜੀ ਹਾਂਜੀ, ਇਹ ਗੱਭਣ ਇੱਕੀ ਬਾਈ ਦਿਨ ਦੀ ਹੈ ਜੀ, ਆਪਣੇ ਝੋਟੇ ਕੋਲ ਵਾਲੀ ਹੈ ਜੀ, ਝੋਟਾ ਵੀ ਦਿਖਾ ਦਾਂਗੇ ਆਪਾਂ ਬਾਅਦ ਚ।
ਇਹ ਗੱਬਣ ਹੈਗੀ? ਠੀਕ ਆ ਗੱਲ, ਠੀਕ ਆ ਗੱਲ। ਆਸਾਨ ਬਾਈ ਕੋਲੇ ਬਹੁਤ ਬਹੁਤ ਕਮਾਲ ਦਾ ਝੋਟਾ ਹੈ, ਉਹ ਵੀ ਦਿਖਾਵਾਂਗੇ।
ਸਾਨ ਬਹੁਤ ਵਧੀਆ ਜੀ, ਆਪਣੇ ਕੋਲ ਅਰਜਨ ਕੁੰਗੜ ਦਾ ਬੱਚਾ ਜੀ।
ਤੇ ਡਾਇਰੈਕਟ ਕ੍ਰੋਸਿੰਗ ਵਾਲੇ ਸੱਜਣ ਵੀ ਕਰ ਲਿਓ ਸੰਪਰਕ।
ਹਾਂਜੀ, ਹੈ ਸਰਕਾਰੀ ਝੋਟੇ ਦੀ ਹੈ ਜੀ।
ਤੇ ਇਹ ਬਾਈ ਕਹਿੰਦਾ ਆ ਗਈ ਸਰਕਾਰੀ ਦੀ ਆ, ਐਚ ਐਲ ਡੀ ਬੀ ਵਾਲਿਆਂ ਦੀ ਆ ਗਈ, ਤੇ ਦੰਦ ਦੁੱਗ ਦੇ ਚੱਕਦੀ ਆ, ਤੇ ਵੀਹ ਤੋਂ ਬਾਈ ਕੁ ਦਿਨ ਦੀ ਬਾਈ ਕਹਿੰਦਾ ਗੱਭਣ ਆ।
ਹਾਂਜੀ, ਇਹਦੇ ਥਣ ਦਿਖਾਇਓ ਕੱਟੀ ਦੇ ਜ਼ਰੂਰ, ਥਣ ਦੇਖੋ ਕਿੱਡੇ ਸੋਹਣੇ ਆ ਕੱਟੀ ਦੇ, ਥਣ ਦਿਖਾਉਂਦੀ ਆ ਬਹੁਤ ਵਧੀਆ।
ਇਹ ਮੰਨ ਲਓ ਵੀ ਤੁਸੀਂ ਸੱਜਣੋ ਨਾ ਚਾਹੇ ਖਾਲੀ ਮੰਨ ਕੇ ਲੈ ਲਿਓ, ਪਰ ਕਿਉਂਕਿ ਗੱਭਣ ਤੁਹਾਡੀ ਕਿਸਮਤ ਆ ਵੀ ਇਹ ਨਿਕਲੇ ਸਕਦੀ ਆ ਸੌ ਪਰਸੈਂਟ।
ਹਾਂਜੀ, ਕੱਟੀ ਦਾ ਵੇਖੋ ਗੱਭਣ ਲੱਗਦੀ ਹੈ, ਖਾਰ ਖੂਰ ਕਰੀ ਜਾਂਦੀ ਆ।
ਇਹ ਇੱਥੋਂ ਦਿਖਾ ਦੀ ਗਰੀ, ਤੇ ਸੁਭਾਅ ਦੀ ਠੰਡੀ ਆ ਬਾਈ ਹਨਾ।
ਹਾਂਜੀ, ਤਾਂ ਨਵਾਈ ਨਵੂਈ ਨਹੀਂ ਤਾਂ ਖਾਰ ਕਰਦੀ ਹੈ ਕੱਟੀ, ਦੇਖੋ ਤੁਸੀਂ ਸੁਭਾਅ ਦੀ ਜੰਮਾ ਠੰਡੀ ਹੈ ਜੀ।
ਠੀਕ ਹੈ ਗੱਲ। ਇਹ ਇੱਥੋਂ ਦਿਖਾ ਦੀ, ਝੋਲੀ ਝੂਲੀ ਚੰਗੀ ਬਣਾਊਗੀ। ਤੇ ਬਾਕੀ ਬਣਾਵਟ ਬਹੁਤ ਕਮਾਲ ਦੀ ਆ, ਚੀਜ਼ਾਂ ਦਾ ਗੈਪ ਕਹਿ ਲਈਏ।
ਹਾਂਜੀ,
ਕਿੰਨੇ ਪੈਸੇ ਬਾਈ ਇਹਦੇ?
ਇਹਦੇ ਇੱਕੋ ਹੀ ਮੁੱਲ ਹੈ ਜੀ, ਅਠਤਾਲੀ ਹਜ਼ਾਰ ਦੀ ਦਾਂਗੇ ਜੀ, ਕੋਈ ਪੰਜਾਹ ਨਹੀਂ ਕਰਦੇ, ਕੋਈ ਸੱਠ ਨਹੀਂ ਕਰਦੇ, ਅਠਤਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ। ਠੀਕ ਹੈ ਗੱਲ। ਤੇ ਹੁਣ ਲੱਭੂ ਆ ਲਿਆ ਤਿੰਨ ਨੰਬਰ ਵਾਲੀ, ਕੱਦ ਕੁੱਠ ਇਹਦਾ ਵੀ ਫੁੱਲ ਆ ਬਾਈ।
ਹਾਂਜੀ, ਕੱਦ ਬਹੁਤ ਆ ਜੀ, ਖੀਰੀ ਆ ਕੱਟੀ ਹੈ।
ਇਹ ਖੀਰੀ ਆ, ਕੱਦ ਕਾਠ ਫੁੱਲ ਆ, ਨਸਲ ਨਸਲ ਫੁੱਲ ਆ ਗਈ ਹੈ ਨਾ।
ਹਾਂਜੀ ਹਾਂਜੀ, ਇਹ ਟੀਕੇ ਦੀ ਹੈ ਜੀ ਕੱਟੀ।
ਇਹ ਕਿਹੜੇ ਦੀ ਆ ਬਾਈ?
ਹਾਂਜੀ, ਇਹ ਹੈ ਸਰਕਾਰੀ ਟੀਕੇ ਦੀ ਹੈ ਜੀ, ਹੈ ਟੀਕੇ ਦੀ, ਆਪਾਂ ਟੀਕੇ ਦੀ ਕਹਿ ਕੇ ਦੱਸਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ
ਇਹ ਆ ਗਈ ਬਾਈ ਕਹਿੰਦਾ ਸਰਕਾਰੀ ਸੀਮਨ ਦੀ ਆ, ਹਰਿਆਣੇ ਵਾਲੇ ਐਚ ਐਲ ਡੀ ਬੀ ਦੀ ਆ।
ਹਾਂਜੀ, ਕੱਟੀ ਦੇਖੋ ਲੱਤਾਂ ਲੁੱਤਾਂ ਕਿੱਦਾਂ ਚੌੜੀਆਂ ਕਰ ਕਰਕੇ ਤੁਰਦੀ ਕੱਟੀ,
ਇਹ ਰੋਕ ਲਾ, ਰੋਕ ਲਾ, ਰੋਕ ਲਾ। ਕੱਦ ਵੱਡਾ ਆ ਗਿਆ, ਫੁੱਲ ਡਬਲ, ਦੰਦਾਂ 'ਚ ਆ ਗਈ ਖੀਰੀ ਤੇ ਆ ਗਈ ਸੱਜਣੋਂ ਜੈਡ ਬਲੈਕ, ਬਹੁਤ ਕਮਾਲ ਦੀ ਆ।
ਜੈਡ ਬਲੈਕ ਚ ਜੀ ਸਾਰੀ ਇਹ।
ਤੋਰ ਦੇ, ਤੋਰ ਦੇ, ਘੁਮਾ ਦੇ ਕੇਰਾਂ ਹੋ ਰਿਹਾ ਇਹਨੂੰ ਮਾੜਾ ਜਿਹਾ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਰੱਸਾ ਫੜ ਕੇ ਘੁਮਾ ਦਿਆ ਕਰ।
ਹਾਂਜੀ, ਇਹ ਖੋਲੀਆਂ ਨਹੀਂ ਨਾ ਇਹ ਕਦੇ, ਇੱਥੇ ਪੱਕੀਆਂ ਵੱਜੀਆਂ ਰਹਿੰਦੀਆਂ ਇੱਕੋ ਥਾਂ ਤੇ ਨਾ।
ਠੀਕ ਆ ਗੱਲ। ਆਓ ਬਾਈ ਕਹਿੰਦਾ ਖੋਲਣ ਕਰਕੇ ਥੋੜਾ ਜਿਹਾ ਕਰਦੀਆਂ ਚੌੜ ਜੀ ਮਸਤੀ ਜੀ, ਪਰ ਉਦਾਂ ਗੱਲ ਦੱਸਦਾ ਨਾ ਵੀ ਥਣ ਆ ਗਏ ਸਿੰਗਲ ਚਾਰ, ਫੁੱਲ ਗੈਪ ਤੇ ਆ ਗਏ।
ਹਾਂਜੀ, ਖੁੱਲਣ ਕਰਕੇ ਮਸਤੀ ਕਰਦੀਆਂ ਜੀ, ਕੁਛ ਅੱਜ ਧੁੱਪ ਲੱਗੀ ਹੈ ਵਧੀਆ। ਸਿੰਗਲ ਚਾਰੇ ਜੀ, ਬਹੁਤ ਗੈਪ ਚ ਥਾਣਾ ਇਹਨੇ ਕੋਈ।
ਕੱਦ ਆ ਗਿਆ ਇਹਦਾ ਸੱਜਣੋਂ ਫੁੱਲ ਵੱਡਾ, ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ ਆਪਣੇ ਕੱਦ ਤੋਂ।
ਹਾਂਜੀ
ਚੜਾਈ ਵੀ ਫੁੱਲ ਆ ਤੇ ਬਾਕੀ ਕੱਦ ਕਾਠ ਵੀ ਸੋਹਣਾ ਰੱਖਦੇ, ਤੇ ਨੇੜਿਓਂ ਵੀ ਦਿਖਾ ਦੇ ਕਰੀ। ਇਹ ਬਟਨ ਵਾਲਾ ਲੇਵਾ ਬਣਾਊਗੀ, ਬਹੁਤ ਕਮਾਲ ਦਾ। ਉਰਲੇ ਬੰਨਿਓਂ ਦਿਖਾ ਦੇ ਲੰਬਾਈ ਲੰਬੂਈ ਕੱਟੀ ਦੀ, ਵਜਨ ਵਾਲੀ ਆ। ਇਹ ਗੱਭਣ ਕਰਾਈ ਵੀ ਆ ਬਾਈ?
ਹਾਂਜੀ, ਇਹ ਗੱਭਣ ਮਹੀਨੇ ਦੀ ਹੋ ਗਈ ਹੈ ਜੀ, ਇੱਕ ਦਿਨ ਮਹੀਨੇ ਤੋਂ ਦੋ ਦਿਨ ਉੱਪਰ ਹੋਵੇ ਥੱਲੇ ਵੀ ਬਾਈ ਇੰਨੇ ਚਿਰ ਦੀ ਹੈ ਜੀ।
ਠੀਕ ਹੈ ਗੱਲ। ਇਹ ਆ ਗਈ ਇੱਕ ਮਹੀਨੇ ਦੀ।
ਹਾਂਜੀ, ਕੱਟੀ ਦੀ ਜਿੱਦਾਂ ਸਰੀਰ ਸਰੂਰ ਛੱਡੀ ਖੜੀ ਆ ਕੱਟੀ ਲੱਗਦੀ ਹੈ ਜੀ, ਬਾਕੀ ਵੇਖੋ ਕਿਸਮਤ, ਆਪਾਂ ਖਾਲੀ ਕਹਿ ਕੇ ਦੇਣੀ ਹੈ ਜੀ, ਆਪਾਂ ਨਹੀਂ ਕਹਿੰਦੇ ਜੀ ਇਹ ਗੱਭਣ ਹੈ ਜੀ, ਹੈ ਜ਼ਰੂਰ ਆਪਣੇ ਝੋਟੇ ਕੋਲ ਰਲੀਆਂ ਹੋਈਆਂ ਝੋਟੇ ਕੋਲ।
ਠੀਕ ਹੈ ਗੱਲ। ਕਿੰਨੇ ਪੈਸੇ ਬਾਈ ਇਹਦੇ?
ਇਹਦਾ ਪੰਜਾਹ ਹਜ਼ਾਰ ਰੁਪਇਆ ਕਰਦੇ ਮੁੱਲ।
ਇਹਦਾ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਿਆ ਲੈਣਾ। ਤੇ ਹੁਣ ਮਾਰਦੇ ਗਰੀ ਚਾਰ ਨੰਬਰ ਵਾਲੀ ਮੱਝ ਤੇ ਕੈਮਰਾ, ਗ੍ਰੇਡਡ ਆ ਗਈ ਹੈ ਨਾ ਬਾਈ,
ਹਾਂਜੀ, ਮਾੜਾ ਜਿਹਾ ਹੈਗਾ ਜੀ ਫੁੱਲ ਮੱਥੇ 'ਤੇ, ਬਾਕੀ ਸਾਰੀ ਕਾਲੀ ਆ। ਮਾੜਾ ਜਿਹਾ ਹੈਗਾ, ਆਪਾਂ ਇਹ ਨਹੀਂ ਵੀ ਕਾਲੀ ਕਰ ਦਾਂਗੇ, ਇਹ ਕੰਮ ਨਹੀਂ ਹੈਗਾ ਆਪਣੇ ਕੋਲ।
ਪੈਰ ਬਾਈਟ ਆ ਗਏ। ਠੀਕ ਹੈ ਗੱਲ।
ਹਾਂ ਵੀ ਕਾਲੀ ਕਰਦੀ ਹੈ ਜੇ ਕਰਦੀ ਹੈ, ਝੋਟੀ ਨੂੰ ਚੁਰਦੀ ਦੇਖਿਓ ਕਿੱਡੀ ਹੈ।
ਹਾਈਟ ਆ ਗਈ ਦਰਮਿਆਨੀ, ਪਰ ਵੱਡੀ ਬੁੱਢੀ ਜੇ ਕਹਿ ਲਈਏ ਚੜਾਈ ਵਾਲੀ ਮੈਂ ਆ, ਫੁੱਲ ਚੜਾਈ ਵਾਲੀ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਪਾਕਿਸਤਾਨ ਵਾਲੀ ਨੀਲੀ ਦਾ ਢਾਂਚਾ ਹੁੰਦਾ ਨਾ।
ਹਾਂਜੀ, ਕੱਲੀ ਜਾਊਗੀ ਜੀ ਟੈਂਪੂ 'ਚ। ਚੜਾਈ ਬਹੁਤ ਆ ਜੀ ਝੋਟੀ ਦੀ। ਹਾਂਜੀ, ਅਰ ਧਾਰ ਇੰਨੀ ਕੁ ਪੋਲੀ ਹੈ ਜੀ ਬਿਲਕੁਲ, ਚਾਹੇ ਦਸ ਸਾਲ ਦਾ ਬੱਚਾ ਕੱਢ ਲਈ।
ਇਹ ਇੱਥੇ ਰੋਕ ਲਈ ਲੱਭੂ ਘੁਮਾ ਕੇ, ਇੱਥੇ ਰੋਕ ਲਾ, ਇੱਥੋਂ ਮਾਰਦੀ ਗਹਿਰੀ ਕੈਮਰਾ, ਐਨ ਆ ਗਈ ਸਮੀ ਪਲੀ ਬਾਈ ਫੁੱਲ ਆ।
ਹਾਂਜੀ ਹਾਂਜੀ, ਸੰਭੀ ਪਲੀ ਬਹੁਤ ਆ ਜੀ, ਪਰ ਸੂ ਕੇ ਵੀ ਝੋਟੀ ਨੂੰ ਕੋਈ ਪਤਾ ਨਹੀਂ, ਇੰਨਾ ਦੁੱਧ ਤੇ ਚੱਲਣ ਡਈ ਆ ਝੋਟੀ, ਕੋਈ ਹੈ ਨਹੀਂ ਇਹਨੂੰ ਵੀ ਕੋਈ ਪਰਵਾਹ ਜੀ।
ਲਿਆ ਲਿਆ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨੇ ਦਿਨ ਦੀ ਸੂਈ ਹੋ ਗਈ ਬਾਈ?
ਸੂਈ ਨੂੰ ਇਹਨੂੰ ਹੋ ਗਏ ਜੀ ਅੱਜ ਅਠਾਰਾਂ ਦਿਨ ਹੋ ਗਏ ਸੂਈ ਨੂੰ।
ਅਠਾਰਾਂ ਦਿਨ। ਆ ਪਹਿਲਵਾਨਾਂ ਜਿਉਂ ਤੁਰਦੀ ਆ ਨਾ,
ਹਾਂਜੀ, ਅਠਾਰਾਂ ਦਿਨ ਹੋ ਗਏ। ਬੱਚਾ ਕੱਟ। ਹਾਂਜੀ, ਕੱਟੀ ਮਗਰ ਹੈ ਜੀ, ਕੱਟੀ ਵੀ ਬਹੁਤ ਵਧੀਆ, ਨਾਲ ਵੀ ਕੱਟੀ ਹੈ ਜੀ।
ਨਾਲ ਵੀ ਕੱਟੀ ਆ ਤੇ ਤੁਰ ਤੁਰਦੀ ਵੀ ਪਹਿਲਵਾਨਾਂ ਜਿਉਂ ਆ।
ਹਾਂਜੀ
ਇਹ ਕਰੀ ਇੱਥੋਂ ਮਾਰਦੀ ਕੈਮਰਾ, ਇੱਥੋਂ ਕਰਾ ਦੇ ਚੈੱਕ ਕੁਆਲਿਟੀ ਕਵੂਲਟੀ ਇਹਦੀ।
ਹਾਂਜੀ,
ਐਨ ਆ ਗਈ ਫਾਸਮੇ ਜਲੇ ਵਿੱਚ, ਇੱਥੋਂ ਦਿਖਾ ਦੀ।
ਪੂਰਾ ਫਿੱਟ ਲੇਵਾ ਜੀ।
ਫਿਟਿੰਗ ਵਾਲਾ ਚੜਾਈ ਵਾਲੀ ਆ ਗਈ, ਹਾਈਟ ਆ ਗਈ ਮੀਡੀਅਮ।
ਹਾਂਜੀ,
ਕਿੰਨਾ ਦੁੱਧ ਹਾਜ਼ਰ ਅੱਜ?
ਦੁੱਧ ਹੀ ਵੇਖੋ ਕਹਿਣ ਨੂੰ ਭਾਵੇਂ ਸਤਾਰਾਂ ਕਹੀਓ, ਅਠਾਰਾਂ ਕਹੀਓ, ਸੋਲਾਂ ਲੀਟਰ ਪੂਰਾ ਜੀ। ਲੀਟਰ ਲਾ ਦਿਆਂਗੇ, ਸੋਲਾਂ ਲੀਟਰ ਪੂਰਾ ਜੀ।
ਸੋਲਾਂ ਸੋਲਾਂ ਲੀਟਰ ਹਾਜ਼ਰ ਅੱਜ।
ਹਾਂਜੀ, ਪੂਰਾ ਜੀ। ਹਾਂਜੀ ਹਾਂ, ਮੈਲਾ ਲੱਗ ਲਈ ਹੈ ਜੀ, ਮੈਲਾ ਚੱਲਣ ਡਈ ਹੁਣ ਨਿਭਾ ਦੇ, ਨਹੀਂ ਤਾਂ ਮੈਲਾ ਲੱਗਿਆ ਜੀ ਆ ਵੀ ਝੋਟੀ ਤੇ ਇਹ ਮੈਲਾ।
ਮੈਲੇ ਚੱਲ ਪਈ। ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਵੇਖੋ ਜੀ, ਕਹਿ ਸਕਦੇ ਆ ਵੀ ਵੱਧ ਲੀਟਰ ਖੰਡ ਵਧਣਾ ਵੀ ਚਾਹੀਦਾ, ਬਾਕੀ ਵੇਖੋ ਠੰਡ ਆ, ਜੇ ਧੁੱਪਾਂ ਧੱਪਾਂ ਲੱਗ ਜਾਣ ਡੰਗਰ ਆਟੋਮੈਟਿਕ ਹੀ ਵੱਧ ਜਾਂਦਾ ਜੀ ਦੁੱਧ, ਜੇ ਧੁੰਦ ਧੰਦ ਪੈਣ ਲੱਗ ਜਾਂਦੀ ਤਾਂ ਘੱਟ ਜਾਂਦਾ ਜੀ ਬਾਰਿਸ਼ ਬੁਰਸ਼ 'ਚ।
ਵਧੂ ਵਧੂ ਲੀਟਰ ਖੰਡ। ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਆ ਠੰਡੀ ਠੁੰਡੀ ਵਾਲੀ ਆ ਨਾ, ਠੰਡੀ ਠੁੰਡੀ ਵਾਲੀ ਆ ਗਰੀ ਓਏ, ਸੁਭਾਅ ਦੀ ਠੰਡੀ ਆ ਗਈ, ਬਿਲਕੁਲ ਨਿੱਗੀ ਆ ਗਈ ਸੁਭਾਅ ਦੀ।
ਹਾਂਜੀ ਹਾਂਜੀ, ਠੰਡੀ ਦਾ ਬਹੁਤ ਹੈ ਜੀ। ਹਾਂਜੀ, ਜਿੱਦਾਂ ਹਿਲਦੀ ਨਹੀਂ ਡੰਗਰ ਦਾ। ਹਾਂਜੀ, ਇਹਦੇ ਥੱਲੇ ਦਾ ਜਾਂ ਥਾਪੀ ਮਾਰ।
ਤੇ ਸੋਲਾਂ ਲੀਟਰ ਬਾਈ ਕਹਿੰਦਾ ਹਾਜ਼ਰ, ਤੇ ਇਹਦੇ ਕਿੰਨੇ ਪੈਸੇ ਲੈ ਲਾਂਗੇ ਸੋਲਾਂ ਲੀਟਰ ਹਾਜ਼ਰ ਨਾਲ?
ਇਹਦਾ ਇੱਕ ਪੈਂਤੀ ਹੈ ਜੀ।
ਇੱਕ ਪੈਂਤੀ।
ਹਾਂਜੀ, ਬਸ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ ਜੀ ਜ਼ਰੂਰ, ਆਏ ਨੂੰ ਚਲੋ ਖਾਲੀ ਨਹੀਂ ਮੋੜਿਆ ਜਾਂਦਾ, ਜ਼ਰੂਰ ਮਾਣ ਤਾਣ।
ਇਹ ਫਿਕਸ ਫਿਕਸ ਜੀ ਨੇ ਰੇਟ। ਠੀਕ ਹੈ ਗੱਲ, ਠੀਕ ਹੈ ਗੱਲ। ਸੋਲਾਂ ਲੀਟਰ ਦੇ ਦਾਂਗੇ ਡੱਬੇ ਮਰਵਾ ਕੇ।
ਹਾਂ ਜੀ, ਡੱਬੇ ਮਰਵਾ ਕੇ ਦਿਆਂਗੇ।
ਤੇ ਹੁਣ ਮਾਰ ਗਰੀ ਅਗਲੇ ਨੰਬਰ ਵਾਲੀ ਦੇ ਕੈਮਰਾ, ਧੋਰ ਚੁੱਬਰਾ ਖੋਲ ਕੇ।
ਉਹ ਕੰਡਾ ਹੈ ਨਹੀਂ ਆਪਾਂ ਕਿ ਜੇ ਕੰਡਾ ਕੰਡਾ ਹੈ। ਹਾਂਜੀ, ਤੋਰ।
ਇਹਦਾ ਸੂਆ ਬਾਈ,
ਇਹ ਤੀਸਰੇ ਸੂਈ ਹੈ ਜੀ।
ਇਹ ਕਿਆ ਦਿਨ ਦੀ ਸੂਈ ਆ?
ਜਿਹੋ ਜਿਹਾ ਆਪਾਂ ਲਿਆਏ ਅਗਲੇ ਚੌਥਾ ਵੀ ਹੋ ਸਕਦੀ ਆ, ਅਗਲੇ ਨੇ ਤੀਸਰਾ ਕਹਿ ਕੇ ਦਈ ਆ, ਮਾਲਕ ਨੇ ਕਹਿੰਦਾ ਪੱਕ ਕੇ ਲੱਗੇ।
ਠੀਕ ਹੈ ਗੱਲ। ਆ ਹਾਈ ਹਾਈਟ ਬੈਠਵੀਂ ਆ ਗਈ ਹੈ ਨਾ,
ਹਾਂਜੀ, ਠੀਕ ਹੈ, ਹਾਈਟ ਦੀ ਹਾਈਟ ਦੀ ਆ, ਬਾਲੀ ਜ਼ਿਆਦੀ ਉੱਚੀ ਨਹੀਂ, ਬਾਕੀ ਦੁੱਧ ਨੂੰ ਚਵਾਈ ਨੂੰ ਬਹੁਤ ਖਰੀ ਹੈ ਜੀ।
ਹਾਈਟ ਆ ਗਈ ਬੈਠਵੀਂ। ਕਿੰਨੇ ਦਿਨ ਦਾ ਸੂਆ ਬਾਈ ਇਹਦਾ?
ਇਹਦਾ ਜੀ ਅਜੇ ਬਾਰਾਂ ਦਿਨ ਹੋਏ, ਗਿਆਰਾਂ ਦਿਨ ਸੂਈ ਨੂੰ।
ਗਿਆਰਾਂ ਬਾਰਾਂ ਦਿਨ ਦੀ ਸੂਈ ਕੋਲੇ।
ਹਾਂਜੀ, ਮੈਲਾ ਲੱਗ ਲਈ ਦੁੱਧ ਇਸ ਟਾਈਮ ਚੌਦਾਂ ਲੀਟਰ ਤਿਆਰ ਆ ਜੀ ਇਹਦੇ।
ਕਿੰਨਾ ਕੁ ਤਿਆਰ ਹੈ ਦੁੱਧ, ਕਿੰਨਾ ਕੁ ਤਿਆਰ ਹੈ? ਚੌਦਾਂ ਲੀਟਰ ਤਿਆਰੀ ਦਾ।
ਹਾਂਜੀ, ਪੂਰਾ ਤਿਆਰੀ ਦਾ ਜੀ ਚੌਦਾਂ ਲੀਟਰ, ਬੱਚੇ ਦਾ ਕਰਕੇ ਕਰਦੀ ਆ, ਬੱਚੇ ਕਰਕੇ ਥੋੜਾ ਨਾਲੇ ਉਹ
ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਲੈ ਚੱਲ, ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ। ਤੇ ਦੁੱਧ ਕਿੰਨਾ ਤਿਆਰ ਦੱਸਿਆ ਬਾਈ ਅੱਜ?
ਦੁੱਧ ਚੌਦਾਂ ਲੀਟਰ ਹੈ ਇਹਦੇ ਥੱਲੇ।
ਚੌਦਾਂ ਲੀਟਰ ਅੱਜ ਤਿਆਰੀ ਦਾ, ਸੂਈ ਨੂੰ ਹੋ ਗਏ ਦਸ ਗਿਆਰਾਂ ਦਿਨ।
ਹਾਂਜੀ, ਧਾਰ ਧੂਰ ਦੀਆਂ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ।
ਉਰਲੇ ਬੰਨੇ ਕਰ ਦੋ ਮਾੜੀ ਜੀ, ਆ ਤਾਂ ਇੱਥੋਂ ਡਰਦੀ ਆ।
ਹਾਂ, ਇਹ ਤੋਂ ਡਰਦੀ ਹੈ ਨੇ, ਕਦੇ ਖੋਲੀ ਨਹੀਂ ਨਾ ਕਦੇ।
ਠੀਕ ਹੈ ਗੱਲ।
ਹਾਂਜੀ, ਡਰਦੀ ਹੈ ਦੇਖੋ।
ਤੇ ਚੌਦਾਂ ਲੀਟਰ ਬਾਈ ਕਹਿੰਦਾ ਇਹਦੇ ਕੋਲ ਹਾਜ਼ਰ ਆ।
ਹਾਂਜੀ, ਚਵਾਈ ਦੀ ਬਿਲਕੁਲ ਪੋਲੀ ਹੈ ਜੀ।
ਚਬਾਈ ਦੀ ਕਿਵੇਂ ਉਸਤਾਦ? ਠੀਕ ਹੈ ਗੱਲ।
ਹਾਂਜੀ, ਚਵਾਈ ਦੀ ਤਾਂ ਬਿਲਕੁਲ ਪੋਲੀ ਹੈ ਜੀ।
ਆ ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਪੋਲੀ ਆ ਗਈ ਬਿਲਕੁਲ।
ਹਾਂਜੀ,
ਤੇ ਕਿੰਨੇ ਪੈਸੇ ਲੈ ਲਾਂਗੇ ਬਾਈ ਅੱਜ ਇਹਦੇ ਫਿਰ?
ਇਹਦਾ ਜੀ ਦੋ ਘੱਟ ਲੱਖ ਦੀ ਦੇ ਦਾਂਗੇ, ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਅਠਾਨਵੇਂ ਦੀ, ਅਠਾਨਵੇਂ ਦੀ ਦੇ ਦਿਆਂਗੇ।
ਚੌਦਾਂ ਲੀਟਰ ਦੁੱਧ ਆਈ, ਵੇਖ ਲਿਓ ਤੁਸੀਂ ਕੋਈ ਬਾਜ਼ਾਰ ਦੇ ਵਿੱਚ ਝੋਟੀ ਜੇ ਕੋਈ ਮਿਲ ਜੇ ਅਠਾਨਵੇਂ ਹਜ਼ਾਰ ਦੀ। ਚੌਦਾਂ ਲੀਟਰ ਦੁੱਧ ਤਿਆਰ ਆ, ਹਾਜ਼ਰ ਆ ਜੀ।
ਚੌਦਾਂ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਹੈ, ਮੈਲੇ ਲੱਗੂਗੀ, ਲੀਟਰ ਦੋ ਲੀਟਰ ਵਧਾ ਦੂਗੀ ਹੋਰ।
ਮੈਲੇ ਲੱਗੂਗੀ ਜੇ ਜੇ ਵਾਜੂਗੀ ਜੀ। ਪੰਦਰਾਂ ਦਾ ਮੈਂ ਜ਼ਿਆਦਾ ਨਹੀਂ ਕਹਿੰਦਾ ਜੀ, ਲੀਟਰ ਹੀ ਮੰਨੋ ਜੀ, ਪੰਦਰਾਂ ਦਾ ਪੱਕਾ ਮੈਂ ਕਰੂਗੀ ਜੀ।
ਤੁਸੀਂ ਘੱਟ ਤੋਂ ਘੱਟ ਪੰਦਰਾਂ ਹੀ ਮੰਨ ਲਿਓ। ਚੌਦਾਂ ਅੱਜ ਹਾਜ਼ਰ ਹੈ।
ਹਾਜ਼ਰ ਆ ਜੀ ਚੌਦਾਂ, ਦਸ ਲੀਟਰ ਤੋਂ ਸਟਾਰਟ ਹੋਈ ਸੀ ਘਰੇ।
ਆ ਚੌਦਾਂ ਅੱਜ ਸੱਜਣੋ, ਚੌਦਾਂ ਅੱਜ ਤਿਆਰੀ ਵਾਲਾ।
ਹਾਂਜੀ ਕੋਈ ਹਾਂ
ਕਈ ਭਰਾ ਕਹਿੰਦੇ ਨੇ ਵੀ ਯਾਰ ਇਹ ਚੌਦਾਂ ਦੇ ਦੂਗੀ ਜਾਂ ਸੋਲਾਂ ਦੇ ਦੂਗੀ, ਹਨਾ?
ਦੇ ਦੂਗੀ ਜੀ। ਹਾਂਜੀ, ਕੱਟੀ ਮਗਰ ਆ ਜੀ,
ਦੇ ਦੂਗੀ ਵਾਲਾ ਸੀਨ ਨਹੀਂ, ਇਹਦਾ ਦੁੱਧ ਤਿਆਰ ਆ, ਮਗਰ ਕੱਟੀ। ਚਬਾਈ ਦੀ ਬਾਈ ਕਹਿੰਦਾ ਬਿਲਕੁਲ ਪੋਲੀ ਆ ਗਈ।
ਬਿਲਕੁਲ ਓਕੇ ਆ ਜੀ, ਪੋਲੀ ਧਾਰਾ ਜਾਂ ਛੋਟਾ ਜਿਹਾ ਬੱਚਾ ਕੱਢ ਲਈ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਅਠਾਨਵੇਂ ਹਜ਼ਾਰ ਦੀ, ਮਾਨਤਾਨ ਜਾਂ ਹੋ ਜਾਊਗਾ। ਤੇ ਹੁਣ ਮਾਰ ਦੇ ਕਰੀ ਆ ਬੱਛੀ ਤੇ ਕੈਮਰਾ। ਇਹਦਾ ਸੂਆ ਬਾਈ ਪਹਿਲਣਾ, ਇਹ ਤਾਂ ਖੜੀ ਨੂੰ ਦਿਖਾ ਦੇਣਾ ਨਾ।
ਪਹਿਲੇ ਸੂਏ ਆ ਜੀ। ਹਾਂਜੀ, ਖੜੀ ਦਿਖਾ ਦਿਓ ਜੀ, ਉਹ ਥੋੜਾ ਬੱਚੇ ਜਿਹਦਾ ਕਰਦੀ ਆ, ਉਹ ਕਿਸੇ ਨੂੰ ਠੰਡੀ ਸੀਲ ਆ ਜੀ, ਉਹ ਜਦ ਮੈਂ ਤਾਂ ਮਰਜ਼ੀ ਹੱਥ ਫੇਰ ਲਓ ਥੱਲੇ, ਐ ਫੀਟਿੰਗ ਵਾਲਾ ਲੈ ਬਾਈ।
ਠੀਕ ਆ, ਆ ਲੇਵਾ ਫਿਟਿੰਗ ਵਾਲਾ ਪੂਰਾ ਨਾ। ਠੀਕ ਆ ਗੱਲ।
ਅੱਜ ਸੂਈ ਨੂੰ ਸਾਰੇ ਅੱਠ ਦਿਨ ਹੋਏ ਆ ਜੀ ਯਾਰ, ਬੌਲਾ ਹੀ ਮੰਨ ਕੇ ਚੱਲੋ ਅਜੇ ਤੁਸੀਂ।
ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਬਿਲਕੁਲ ਓਕੇ ਜੀ, ਪੋਲੀ ਆ ਚਵਾਈ ਦੇ।
ਠੀਕ ਆ ਗੱਲ।
ਇਹਦੇ ਥੱਲੇ ਹੋਣਾ ਜੀ ਬਾਰਾਂ ਤੇਰਾਂ ਲੀਟਰ ਦੇ ਲਾਗੇ ਜੀ, ਪੱਕਾ ਆਪਾਂ ਮਿਣਿਆ ਨਹੀਂ ਆਪਾਂ ਇਹਦਾ, ਤੇਰਾਂ ਲੀਟਰ ਬਾਰਾਂ ਦੇ ਮੰਨ ਕੇ ਚੱਲੋ, ਬਾਕੀ ਵੱਧਦੀ ਜਾਂਦੀ ਹੈ ਜੀ ਡੇਲੀ।
ਬਾਰਾਂ, ਠੀਕ ਆ ਗੱਲ। ਬਾਰਾਂ ਤੇਰਾਂ ਲੀਟਰ ਅੱਜ ਹਾਜ਼ਰ ਹੈ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂਜੀ ਹਾਂਜੀ, ਟਾਈਮ ਤੋਂ ਟਾਈਮ ਜੀ।
ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ ਪੰਜਾਹ ਕਰਦੇ ਜੀ ਮੁੱਲ, ਬਾਕੀ ਕਰ ਦਾਂਗੇ ਮਾਣ ਤਾਣ ਕੋਈ ਨਹੀਂ ਜੀ।
ਮਾਨਤਾਨ ਕਰ ਦਿਆਂਗੇ। ਆ ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ,
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
ਸਤਵੰਜਾ ਚਾਰ ਸੌ ਬਵੰਜਾ ਜੀ।
ਧੰਨਵਾਦ ਜੀ।